ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 9ਵਾਂ, ਤਿਕੋਣਮਿਤੀ ਦੇ ਕੁਝ ਉਪਯੋਗ, ਅਭਿਆਸ ਨੰਬਰ 9.1 ਤੇ ਇਸ ਦੇ ਅਗਲੇ ਦੋ ਸਵਾਲ 13ਵਾਂ ਅਤੇ 14ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਇਸੀ ਚੈਨਲ ਦੇ ਉੱਤੇ ਤੁਹਾਡੀਆਂ 10ਵੀਂ ਜਮਾਤ ਦੀਆਂ ਕੁਝ ਹੋਰ ਦੂਜੇ ਵਿਸ਼ਿਆਂ ਦੀਆਂ ਵੀ ਪਲੇਲਿਸਟਾਂ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 10th math notes, ਇੱਕ ਹੈਗੀ 10th science, ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. So channel ਤੇ ਜਾਓ, ਪਲੇਲਿਸਟਾਂ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਦੇ ਵੀਡੀਓਜ਼ ਵੀ ਦੇਖੋ। ਸੋ ਆ ਦੇਖੀਏ ਬੱਚਿਓ, ਸਵਾਲ ਹੈ ਵਾਲਾ 13ਵਾਂ ਸਵਾਲ ਹੈ। ਕਹਿੰਦੇ ਸਮੁੰਦਰ ਤਲ ਤੋਂ 75 ਮੀਟਰ ਉੱਚੇ ਲਾਈਟ ਹਾਊਸ, ਜਿਹਨੂੰ ਚਾਨਣ ਮੁਨਾਰਾ ਕਹਿੰਦੇ ਨੇ, ਵਿੱਚ ਸਮੁੰਦਰ ਦੇ। ਬੱਚਿਓ, ਮੈਂ ਵੀ ਮਰਚੈਂਟ ਨੇਵੀ 'ਚ ਹੀ ਕੰਮ ਕੀਤਾ, ਮੇਰੀ ਕਿਰਤਕਾਰ ਜਹਾਜ਼ ਦੇ ਉੱਤੇ ਹੀ ਸੀਗੀ। ਸੋ ਸ਼ਿਪ ਦੇ ਉੱਤੇ ਜਿਹੜੇ ਸਮੁੰਦਰ 'ਚ ਲਿਆਉਂਦੇ ਹਾਂ ਤੇ ਸਮੁੰਦਰ ਕੰਢੇ ਦੂਰੋਂ ਦੀ ਕਈ ਮੀਲ ਦੂਰ ਸਾਨੂੰ ਲਾਈਟ ਹਾਊਸ, ਚਾਨਣ ਮੁਨਾਰਾ ਨਜ਼ਰ ਆ ਜਾਂਦਾ ਹੁੰਦਾ। ਉਹਦੀ ਸਹਾਇਤਾ ਦੇ ਨਾਲ ਫਿਰ ਅਸੀਂ ਆਪਣੇ ਜਹਾਜ਼ ਦੀ ਜਿਹੜੀ ਪੋਜੀਸ਼ਨ ਹੈਗੀ ਹੈ, ਉਹਨੂੰ ਪਲਾਟ ਕਰੀਦਾ। ਸੋ ਕਹਿੰਦੇ ਉੱਚੇ ਲਾਈਟ ਹਾਊਸ ਦੇ ਸਿਖਰ ਤੋਂ ਦੇਖਣ ਨਾਲ ਦੋ ਸਮੁੰਦਰੀ ਜਹਾਜ਼ਾਂ ਦੇ ਨਿਵਾਣ ਕੋਣ 30 ਡਿਗਰੀ ਅਤੇ 45 ਡਿਗਰੀ ਹਨ। ਭਾਵ ਲਾਈਟ ਹਾਊਸ ਦੇ ਉੱਤੇ, ਚਾਨਣ ਮੁਨਾਰੇ ਤੇ ਕੋਈ ਇੱਥੇ ਬੰਦਾ ਬੈਠਾ ਹੈ ਤੇ ਉਹ ਫਿਰ ਉਹ ਸੈਕਸਟੈਂਟ ਦੇ ਨਾਲ ਜਿਹੜਾ ਕੋਣ ਨਾਪੇ ਜਾਂਦੇ ਨੇ, ਜਿਹਨਾਂ ਅਸੀਂ ਤਾਰਿਆਂ ਦਾ ਉਚਾਨ ਕੋਣ ਲਈਦਾ, ਸੂਰਜ ਦਾ ਉਚਾਨ ਕੋਣ ਲਈਦਾ ਸਮੁੰਦਰ ਦੇ ਵਿੱਚ। ਤੇ ਇਦਾਂ ਹੀ ਜੇ ਚਾਨਣ ਮੁਨਾਰੇ ਦੇ ਉੱਪਰਲੇ ਥਾਂ ਤੇ ਹੋਵੇ ਤੇ ਤੁਸੀਂ ਜਹਾਜ਼ ਇੱਥੇ ਸਮੁੰਦਰ ਦੇ ਤਲ ਦੇ ਉੱਤੇ ਹੈਗਾ ਤੇ ਇਹਦਾ ਨਿਵਾਣ ਕੋਣ ਲਿਆ ਜਾ ਸਕਦਾ ਹੈ। ਸੋ ਕਹਿੰਦੇ ਜੇਕਰ ਲਾਈਟ ਹਾਊਸ ਤੋਂ ਇੱਕ ਹੀ ਪਾਸੇ ਤੋਂ ਇੱਕ ਜਹਾਜ਼ ਦੂਸਰੇ ਜਹਾਜ਼ ਦੇ ਬਿਲਕੁਲ ਪਿੱਛੇ ਹੋਵੇ, ਭਾਵ ਇਹ ਲਾਈਟ ਹਾਊਸ ਹੈਗਾ AB ਤੇ ਇਹ ਇੱਕੋ ਹੀ ਪਾਸਾ, ਮਤਲਬ ਸੱਜੇ ਪਾਸੇ ਜਹਾਜ਼ ਇੱਕ D ਹੈਗਾ ਤੇ ਉਹਦੇ ਦੂਜੇ ਪਾਸੇ ਪਿੱਛੇ ਹੋਰ ਪਿੱਛੇ ਕਰਕੇ C ਹੈਗਾ, ਦੂਸਰੇ ਜਹਾਜ਼ ਦੇ ਬਿਲਕੁਲ ਪਿੱਛੇ ਹੋਵੇ ਤਾਂ ਦੋਵੇਂ ਜਹਾਜ਼ਾਂ ਦੇ ਵਿਚਕਾਰਲੀ ਦੂਰੀ ਪਤਾ ਕਰੋ। ਸੋ ਪਹਿਲੇ ਬੱਚਿਓ, ਅਸੀਂ ਇਹ 'ਚ ਚਿੱਤਰ ਨਹੀਂ ਦਿੱਤਾ ਹੋਇਆ, ਸੋ ਸਵਾਲ ਨੂੰ ਬੜੇ ਧਿਆਨ ਨਾਲ ਸਮਝ ਸਮਝ ਕੇ ਮਤਲਬ ਕਿ ਪੜ੍ਹਨਾ ਹੈ ਤੇ ਫਿਰ ਨਾਲ ਦੇ ਨਾਲ ਚਿੱਤਰ ਖਿੱਚਣਾ। ਜੇ ਚਿੱਤਰ ਨਹੀਂ ਖਿੱਚੋਗੇ ਤੇ ਸਵਾਲ ਨਹੀਂ ਹੋਏਗਾ। ਤੇ ਚਿੱਤਰ ਦਾ ਵੇਰਵਾ ਇੱਥੇ ਮੈਂ ਦੇ ਦਿੱਤਾ। ਜਿਵੇਂ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਚਿੱਤਰ ਨੂੰ ਨਾਲ ਦੇਖੋ ਤੇ ਜਿਹੜਾ ਵੇਰਵਾ ਚਿੱਤਰ ਦਾ ਮੈਂ ਦਿੱਤਾ ਹੈ, ਉਹਨੂੰ ਜਿਹੜੇ ਰਲਾ ਕੇ ਤੁਸੀਂ ਪੜ੍ਹੋਗੇ ਤੇ ਇਹ ਜਿਹੜੇ 16 ਸਵਾਲ ਨੇ ਇਸ ਕਿਤਾਬ 'ਚ ਦਿੱਤੇ ਹੋਏ, ਇਹਨਾਂ ਨੂੰ ਜੇ ਤੁਸੀਂ ਧਿਆਨ ਨਾਲ ਇੱਕ ਇੱਕ ਕਰਕੇ ਆਪਣੇ ਆਪ ਬਿਨਾਂ ਦੇਖੇ ਕਰ ਲੋਗੇ ਤੇ ਸਵਾਲ ਪੜ੍ਹ ਕੇ ਚਿੱਤਰ ਬਣਾਉਣਾ ਤੇ ਚਿੱਤਰ ਨੂੰ ਸਮਝਣਾ, ਉਹਦੀ ਮੁਹਾਰਤ ਤੁਹਾਡੀ ਪੱਕੀ ਹੋ ਜਾਏਗੀ। ਹੁਣ ਦੇਖੋ, ਚਿੱਤਰ ਮੁਤਾਬਕ BC ਸਮੁੰਦਰ ਦਾ ਤਲ ਹੈ। ਸੋ BC ਸਮੁੰਦਰ ਦਾ ਤਲ ਹੈ, ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਕਿਹੜੀ ਚੀਜ਼ ਜਿਹੜੀ ਅਸੀਂ ਨਾਂ ਦਿੱਤੇ ਨੇ, BC ਕੀ ਹੈਗਾ, AB ਕੀ ਹੈਗਾ, C ਕੀ ਹੈਗਾ, D ਕੀ ਹੈਗਾ। BC ਦਾ ਤਲ ਹੈ ਤੇ BC ਦੇ ਸਮੁੰਦਰ ਰੇਖਾ ਤੇ BC ਦੇ ਸਮਾਂਤਰ ਰੇਖਾ AL ਦ੍ਰਿਸ਼ਟੀ ਰੇਖਾ ਹੈ, ਕਿਉਂਕਿ ਇੱਥੋਂ ਦੀ ਨਿਵਾਣ ਕੋਣ ਲੈਣਾ ਹੈ। ਸੋ ਇਹਦੇ ਸਮਾਂਤਰ ਜਿਹੜੀ ਰੇਖਾ AL ਹੈਗੀ ਹੈ, ਇਹ BC ਦੇ ਸਮਾਂਤਰ ਤੇ ਦ੍ਰਿਸ਼ਟੀ ਰੇਖਾ ਹੈਗੀ ਹੈ। ਵੀ ਜਿਹੜਾ ਬੰਦਾ ਨਿਵਾਣ ਕੋਣ ਨਾਪਦਾ ਪਿਆ, ਉਹ ਮਤਲਬ ਕਿ ਉਹਦੀ ਦ੍ਰਿਸ਼ਟੀ ਰੇਖਾ ਹੈਗੀ ਇੱਦਾਂ, ਠੀਕ ਹੈ। ਕਿਉਂਕਿ ਨਿਵਾਣ ਨੂੰ ਜਿਹੜੀ ਕੀ ਕਹਿੰਦੇ ਨਿਵਾਣ ਕੋਣ ਹੈਗਾ, ਉਹ ਜਿਹੜੀ ਲੇਟਵੀਂ ਰੇਖਾ ਅੱਖ ਦੇ ਤਲ ਤੇ ਹੁੰਦੀ ਹੈ, ਉਹ ਤੋਂ ਥੱਲੇ ਨੂੰ ਮਤਲਬ ਕਿ ਨਾਪਿਆ ਜਾਂਦਾ ਇੱਦਾਂ। ਇਹ ਜਿਹੜੀ ਹੈਗੀ ਹੈ, ਇੱਧਰੋਂ ਦੀ ਇੱਧਰ ਨੂੰ ਨਾਪਿਆ ਗਿਆ ਤੇ ਇੱਧਰੋਂ ਦੀ ਇੱਧਰ ਨੂੰ ਨਾਪਿਆ, ਨਿਵਾਣ ਕੋਣ, ਠੀਕ ਹੈ। ਸੋ ਦ੍ਰਿਸ਼ਟੀ ਰੇਖਾ ਹੈ ਅਤੇ AB 75 metre ਉੱਚਾ ਲਾਈਟ ਹਾਊਸ ਹੈ, ਜਿਸ ਦੇ ਸ਼ਿਖਰ A ਤੋਂ ਜਹਾਜ਼ C ਦਾ ਨਿਵਾਣ ਕੋਣ LAC ਇਹ 30 ਡਿਗਰੀ ਹੈਗਾ ਤੇ ਜਹਾਜ਼ D ਦਾ ਨਿਵਾਣ ਕੋਣ LAD 45 degree ਹੈਗਾ, ਠੀਕ ਹੈ ਜੀ। ਇਹ ਤੇ ਪੱਕੀ ਗੱਲ ਹੈ ਬੱਚਿਓ ਕਿ ਜਿਹੜਾ ਜਿਹੜਾ ਦੂਰ ਹੋਏਗਾ ਜਹਾਜ਼ ਲਾਈਟ ਹਾਊਸ ਤੋਂ, ਉਹਦਾ ਕੋਣ ਛੋਟਾ ਹੋਏਗਾ ਤੇ ਜਿਹੜਾ ਜਹਾਜ਼ ਨੇੜੇ ਹੋਏਗਾ, ਉਹਦਾ ਕੋਣ ਵੱਡਾ ਹੋਏਗਾ, ਠੀਕ ਹੈ ਨਾ। ਹੁਣ ਕੋਣ ACB ਬਰਾਬਰ ਕੋਣ LAC, ਜਿਹੜਾ ਕੋਣ ACB ਹੈਗਾ ਇਹ ਵਾਲਾ, ਇਹ ਕਿਹਦੇ ਬਰਾਬਰ ਹੋਏਗਾ? ਇਹਦੇ ਬਰਾਬਰ ਹੋਏਗਾ। ਕਿਉਂ? ਰੇਖਾ AL ਤੇ ਰੇਖਾ BC ਸਮਾਂਤਰ ਹਨ ਤੇ ਇਹ ਦੋਨੋਂ ਇਕਾਂਤਰ ਕੋਣ ਨੇ। ਇਸੇ ਤਰ੍ਹਾਂ ਜਿਹੜਾ ਇਹ ਵਾਲੇ ਕੋਣ ਦੇ ਬਰਾਬਰ ALD ਦੇ ਬਰਾਬਰ ਜਿਹੜਾ ਹੈਗਾ, ਆਪਣਾ LAD ਦੇ ਬਰਾਬਰ ਹੈਗਾ ADB। ਸੋ ADB ਬਰਾਬਰ ਹੈਗਾ LAD ਬਰਾਬਰ 45 ਡਿਗਰੀ। ਕਿਉਂ? ਇਹ ਦੋਨੋਂ ਇਕਾਂਤਰ ਕੋਣਾਂ ਦੇ ਜੋੜੇ ਹਨ, ਕਿਉਂਕਿ AL ਅਤੇ BC ਸਮਾਂਤਰ ਰੇਖਾਵਾਂ ਹਨ। ਜਹਾਜ਼ਾਂ ਵਿਚਕਾਰਲੀ ਦੂਰੀ ਕਿਹੜੀ ਹੈ? ਇੱਕ ਹੈ C ਜਹਾਜ਼ ਹੈਗਾ, ਇੱਕ D ਹੈਗਾ, ਤਾਂ DC ਦੀ ਜਿਹੜੀ ਲੰਬਾਈ ਹੈ ਜਾਂ CD ਦੀ ਲੰਬਾਈ ਹੈ, ਉਹ ਅਸੀਂ ਪਤਾ ਕਰਨੀ ਹੈ। ਆਓ ਦੇਖੀਏ ਹੁਣ। ਸੋ ਹੁਣ ਤ੍ਰਿਭੁਜ ABC ਵਿੱਚ cot C, cot ਦਾ ਕੋਣ ਜਿਹੜਾ ਕਿਹਦੇ ਬਰਾਬਰ ਹੁੰਦਾ ਬੱਚਿਓ? Cot C ਲਾਗਵੀਂ ਭੁਜਾ ਬਟਾ ਸਨਮੁਖ ਭੁਜਾ। ਸੋ ਬੱਚਿਓ, BC ਲਾਗਵੀਂ ਭੁਜਾ, AB ਸਨਮੁਖ ਭੁਜਾ, ਸੋ BC ਬਟਾ AB, ਜਾਂ BC ਬਰਾਬਰ AB ਗੁਣਾ cot C। AB 75 ਹੈਗਾ, cot 30 degree ਇੱਕ ਆਪਣਾ ਵਰਗਮੂਲ 3 ਦੇ ਬਰਾਬਰ ਹੁੰਦਾ ਹੈ, ਸੋ 75 ਗੁਣਾ ਵਰਗਮੂਲ 3, ਇਹ ਆ ਗਿਆ BC। ਹੁਣ ਤ੍ਰਿਭੁਜ ABD ਵਿੱਚ cot D ਇਹ ਵਾਲਾ ਲਵਾਂਗੇ, ਤ੍ਰਿਭੁਜ ABD। ਸੋ ਫਿਰ cot D ਲਵਾਂਗੇ ਤੇ ਲਾਗਵੀਂ ਭੁਜਾ BD ਬਟਾ ਆਪਣੇ ਸਨਮੁਖ ਭੁਜਾ, ਸੋ BD ਬਟਾ AB। ਸੋ BD ਕਿਹਦੇ ਬਰਾਬਰ ਹੋ ਜਾਏਗਾ? AB cot D ਨਾਲ ਗੁਣਾ ਹੋ ਜਾਏਗਾ। ਸੋ AB 75 ਹੈਗਾ, cot 45, cot 45 ਵਿੱਚੋਂ 1 ਦੇ ਬਰਾਬਰ ਹੁੰਦਾ ਹੈ, ਸੋ 75 ਗੁਣਾ 1 ਬਰਾਬਰ 75 ਮੀਟਰ। ਤੇ ਹੁਣ CD ਸਾਡੇ ਕੋਲ BC ਵੀ ਆ ਗਿਆ ਤੇ BD ਵੀ ਆ ਗਿਆ। ਹੁਣ CD ਜਿਹੜਾ ਹੈ ਉਹ BC ਘਟਾ BD, ਜਿਹੜਾ ਇਹ ਹੈਗੀ ਹੈ ਲੰਬਾਈ, ਇਹ ਪੂਰੇ ਚੋਂ ਅਸੀਂ BD ਘਟਾ ਦਾਂਗੇ। ਸੋ 75 ਵਰਗਮੂਲ 3 ਘਟਾ 75, 75 ਅਸੀਂ ਬਾਹਰ ਲੈ ਲਿਆ ਸਾਂਝਾ ਤੌਰ ਤੇ, ਸੋ ਵਰਗਮੂਲ 3 ਘਟਾ 1 ਇੰਨੇ ਮੀਟਰ, ਇਹ ਸਾਡਾ ਜਵਾਬ ਆ ਗਿਆ। ਇਸ ਤਰ੍ਹਾਂ ਜਹਾਜ਼ਾਂ ਵਿਚਕਾਰਲੀ ਦੂਰੀ 75 ਬ੍ਰੈਕਟ ਵਿੱਚ ਵਰਗਮੂਲ 3 ਘਟਾ 1 ਮੀਟਰ ਹੈ। ਆਓ ਹੁਣ ਅਗਲਾ ਸਵਾਲ ਦੇਖੀਏ।
ਅਗਲਾ ਸਵਾਲ ਵੀ ਬੜਾ ਵਧੀਆ ਬੱਚਿਓ। ਕਹਿੰਦੇ 1.2 ਮੀਟਰ ਲੰਬੀ ਇੱਕ ਲੜਕੀ ਜ਼ਮੀਨ ਤੋਂ 88.2 ਮੀਟਰ ਦੀ ਉਚਾਈ ਤੇ ਇੱਕ ਖਿਤਿਜ ਰੇਖਾ, ਖਿਤਿਜ ਰੇਖਾ ਹੁੰਦੀ ਹੈ ਬੱਚਿਓ ਹੌਰੀਜ਼ੌਂਟਲ ਰੇਖਾ, ਲੇਟਵੀਂ ਰੇਖਾ। ਲੇਟਵੀਂ ਮਾਨੇ ਇੱਦਾਂ ਜ਼ਮੀਨ ਦੇ ਤਲ ਤੇ ਸਮਾਂਤਰ ਰੇਖਾ ਜਿਹੜੀ ਹੈ A ਤੋਂ B, ਠੀਕ ਹੈ ਨਾ, ਇਹ ਰੇਖਾ ਹੋ ਗਈ ਵਾਲੀ, ਇਹ ਵੀ ਖਿਤਿਜ ਰੇਖਾ ਹੈਗੀ ਹੈ। ਸੋ ਜਿਹੜਾ ਜਹਾਜ਼ ਹੈ ਉਹ ਖਿਤਿਜ ਰੇਖਾ ਵਿੱਚ ਚੱਲਦਾ ਪਿਆ, ਭਾਵ ਸਮੁੰਦਰ ਆਪਣੀ ਜਿਹੜੀ ਜ਼ਮੀਨ ਹੈ ਉਹਦੇ ਸਮਾਂਤਰ ਉੱਡਦਾ ਪਿਆ, ਉੱਤੇ ਥੱਲੇ ਨਹੀਂ ਜਾ ਰਿਹਾ। ਸੋ ਖਿਤਿਜ ਰੇਖਾ ਵਿੱਚ ਉੱਡ ਰਹੇ ਗੁਬਾਰੇ ਨੂੰ ਦੇਖਦੀ ਹੈ। ਕਿਸੇ ਵੀ ਸਮੇਂ ਲੜਕੀ ਦੀ ਅੱਖ ਨਾਲ ਗੁਬਾਰੇ ਦਾ ਉਚਾਨ ਕੋਣ 60 ਡਿਗਰੀ ਹੈ। ਇੱਥੇ ਜਿਹੜੇ ਦੇਖਿਆ ਇੱਕ ਵੇਲੇ ਉਹਨੇ ਤੇ ਕੋਣ ਬਣਿਆ 60 ਡਿਗਰੀ। ਇਹ ਇਹਦੀ ਇਹ ਉੱਪਰਲੀ ਰੇਖਾ ਛੋਟੀ ਜਿਹੜੀ ਹੈ ਬੱਚਿਓ, ਇਹ ਦ੍ਰਿਸ਼ਟੀ ਰੇਖਾ ਹੈਗੀ ਹੈ, ਤੇ ਥੱਲੇ ਜਿਹੜੀ ਹੈ ਕੁੜੀ ਦਾ ਕੱਦ ਹੈਗਾ। ਕੁੜੀ ਜਿਹੜੀ ਹੈ ਖੜੀ ਹੈ ਇਹ ਥੱਲੜੀ ਰੇਖਾ ਤੇ, ਤੇ 1.2 ਮੀਟਰ ਉੱਪਰ ਜਾ ਕੇ ਉਹਦੀ ਅੱਖ ਹੈਗੀ ਹੈ ਤੇ ਅੱਖ ਦੇ ਨਾਲ ਕੋਣ ਬਣਦਾ। ਇਹਦਾ ਮਤਲਬ ਕਿ ਜਿਹੜੀ ਇਹ ਗੁਬਾਰੇ ਦੀ ਉਚਾਈ ਉਹਦੀ ਅੱਖ ਤੋਂ ਹੈਗੀ ਹੈ, ਉਹ 88.2 ਵਿੱਚੋਂ 1.2 ਸਾਨੂੰ ਘਟਾਉਣਾ ਪਏਗਾ, ਜੋ ਅਸੀਂ ਅੱਗੇ ਘਟਾਵਾਂਗੇ। ਠੀਕ ਹੈ, ਸਵਾਲ ਨੂੰ ਸਮਝੋ ਪਹਿਲੇ। ਸੋ ਉਚਾਨ ਕੋਣ 60 ਡਿਗਰੀ ਹੈ। ਕੁਝ ਸਮੇਂ ਬਾਅਦ ਉਚਾਨ ਕੋਣ ਘਟ ਕੇ 30 ਡਿਗਰੀ ਹੋ ਜਾਂਦਾ ਹੈ। ਗੁਬਾਰਾ ਜਿਹੜਾ ਹੈ ਖਿਤਿਜ ਰੇਖਾ ਦੀ ਨਾਲ ਨਾਲ ਇੱਦਾਂ ਉੱਡ ਕੇ ਇੱਥੇ ਗਿਆ ਤੇ ਜਦੋਂ ਇੱਥੇ ਦੇਖਿਆ ਤੇ ਉਚਾਨ ਕੋਣ ਘਟ ਗਿਆ ਤੇ 30 ਡਿਗਰੀ ਹੋ ਗਿਆ। ਇਸ ਅੰਤਰਾਲ ਦੌਰਾਨ ਗੁਬਾਰੇ ਦੁਆਰਾ ਤੈਅ ਕੀਤੀ ਦੂਰੀ ਪਤਾ ਕਰੋ। ਕਹਿੰਦੇ ਵੀ A ਤੋਂ ਲੈ ਕੇ B ਤੱਕ ਗੁਬਾਰਾ ਕਿੰਨੀ ਦੂਰ ਗਿਆ। ਸੋ ਭਾਵ ਇੱਥੋਂ ਦੀ ਲੈ ਕੇ ਇਹ ਜਿਹੜੀ ਦੂਰੀ ਹੈ ਇਹ ਅਸੀਂ ਪਤਾ ਲਗਾਉਣੀ ਹੈ। ਜਿਹੜੇ ਉਹਨੇ ਜਹਾਜ਼ਾਂ ਵਾਲੇ ਸਵਾਲ ਕੀਤੇ ਸੀਗੇ ਬਿਲਕੁਲ ਉਹਦੇ ਵਰਗਾ ਹੀ ਹੈਗਾ। ਸੋ ਅਸੀਂ ਪਹਿਲੇ ਪੂਰੀ ਦੂਰੀ ਕੱਢਾਂਗੇ, ਫਿਰ ਇਹ ਛੋਟੀ ਦੂਰੀ ਕੱਢਾਂਗੇ ਤੇ ਵੱਡੀ ਤੋਂ ਛੋਟੀ ਘਟਾ ਕੇ ਸਾਡੇ ਕੋਲ ਇਹ ਚੀਜ਼ ਆ ਜਾਏਗੀ। ਦੇਖੋ ਅਸੀਂ ਕਿੱਦਾਂ ਕਰਦੇ ਹਾਂ। ਪਹਿਲੇ ਇਹ ਜਿਹੜਾ ਚਿੱਤਰ ਹੈਗਾ ਇਹਨੂੰ ਅਸੀਂ ਇਹਦੇ ਨਾਂ ਦੇ ਦਈਏ ਗੁਬਾਰੇ ਦਾ, ਕਿਉਂਕਿ ਤ੍ਰਿਭੁਜ ਬਣਾਉਣੇ ਨੇ, ਇਹਦੇ ਨਾਂ ਦੇ ਦਿੱਤੇ। ਤੇ ਹੁਣ ਚਿੱਤਰ ਨੂੰ ਅਸੀਂ ਦੁਬਾਰਾ ਲਿਖ ਕੇ ਥੋੜ੍ਹਾ ਅਸੀਂ ਇਹਦੀ ਭੂਮਿਕਾ ਬੰਨ੍ਹ ਦਿੰਦੇ ਹਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਗੱਲ ਸਮਝ ਆ ਜਾਏ। ਚਿੱਤਰ ਮੁਤਾਬਕ 1.2 ਮੀਟਰ ਲੰਬੀ ਲੜਕੀ CF, ਇਹ ਕੁੜੀ ਜਿਹੜੀ ਹੈਗੀ ਹੈ CF ਮੰਨ ਲਈ ਵੀ C ਕੁੜੀ ਦੀ ਅੱਖ ਹੈਗੀ ਹੈ, F ਕੁੜੀ ਦੇ ਪੈਰ ਹੈਗੇ ਨੇ। ਸੋ ਇਹ 1.2 ਮੀਟਰ ਹੈ ਇਹ ਵਾਲਾ, ਤੇ ਇਸੇ ਤਰ੍ਹਾਂ ਇਹ EG ਵੀ 1.2 ਮੀਟਰ ਹੈਗਾ। ਠੀਕ ਹੈ। ਸੋ ਲੜਕੀ CF ਜ਼ਮੀਨ ਦੇ ਤਲ FG ਤੇ ਖੜੀ ਹੈ, ਇਹ ਜ਼ਮੀਨ ਦਾ ਤਲ ਹੈਗਾ FG, ਠੀਕ ਹੈ, ਅਤੇ CE ਉਸਦੀ ਦ੍ਰਿਸ਼ਟੀ ਰੇਖਾ ਹੈਗੀ ਹੈ ਤੇ CE ਉਹਦੀ ਇਹ ਦ੍ਰਿਸ਼ਟੀ ਰੇਖਾ ਹੋ ਗਈ, ਉਹਦੀ ਅੱਖਾਂ ਦੀ ਅੱਖ ਤੋਂ ਸਿੱਧੀ ਲੇਟਵੀਂ ਰੇਖਾ ਜਿਹੜੀ ਹੈ ਜਿਹਦੇ ਨਾਲ ਉਚਾਨ ਕੋਣ ਨਾਪਿਆ ਜਾਣਾ ਹੈ। 88.2 ਮੀਟਰ ਉਚਾਈ ਤੇ ਖਿਤਿਜ ਰੇਖਾ ਵਿੱਚ ਉੱਡਦਾ ਹੋਇਆ ਗੁਬਾਰਾ ਜਦੋਂ A ਤੋਂ B ਤੱਕ ਜਾਂਦਾ ਹੈ, ਇੱਥੋਂ ਲੈ ਕੇ B ਤੱਕ ਜਾਂਦਾ ਹੈ, ਤਾਂ ਉਸ ਦਾ ਉਚਾਨ ਕੋਣ ACD ਬਰਾਬਰ 60 ਡਿਗਰੀ ਹੈ ਤੋਂ ਘਟ ਕੇ BCE ਬਰਾਬਰ 30 ਡਿਗਰੀ ਹੋ ਜਾਂਦਾ ਹੈ।
ਹੁਣ ਬੱਚਿਓ, AD ਕਿਹਦੇ ਬਰਾਬਰ ਹੋ ਜਾਏਗਾ? AD ਬਰਾਬਰ BE, ਕਿਉਂਕਿ ਬੱਚਿਓ ਇਹ ਵੀ ਸਿੱਧੀ ਰੇਖਾ ਹੈ, AB ਵੀ ਸਿੱਧੀ ਰੇਖਾ ਹੈ। ਸੋ ਇਹਦੇ ਨਾਲ ਕੀ ਹੈ, ਕੀ ਬਣ ਗਿਆ? ਇਹ ਚਤੁਰਭੁਜ ਬਣ ਜਾਏਗਾ ਇੱਕ, ਮਤਲਬ ਕਿ ਇੱਕ ਆਇਤ ਬਣ ਜਾਏਗਾ। ਸੋ AB ਦੀ ਲੰਬਾਈ ਜਿਹੜੀ ਹੈ, AD ਦੀ ਲੰਬਾਈ ਹੈ BE ਦੇ ਬਰਾਬਰ ਹੋਏਗੀ ਤੇ ਕਿੰਨੀ ਹੋਏਗੀ? 88.2, ਕਿਉਂਕਿ ਇਹ ਇੱਥੇ ਤੱਕ ਹੈਗਾ BG ਤੇ ਵਿੱਚੋਂ ਕੁੜੀ ਦਾ ਕੱਦ ਜਿਹੜਾ ਹੈ 1.2 ਘਟਾ ਦਾਂਗੇ। 88.2 ਘਟਾ 1.2 ਬਰਾਬਰ 87 ਮੀਟਰ। ਹੁਣ ਇਹ ਅਸੀਂ ਯਾਦ ਰੱਖਣਾ ਹੈ ਕਿ AD ਤੇ BE ਦੀ ਉਚਾਈ ਜਿਹੜੀ ਹੈ ਉਹ 87 ਮੀਟਰ ਹੋ ਗਈ। ਜ਼ਮੀਨ ਤੋਂ ਗੁਬਾਰੇ ਦੀ ਉਚਾਈ 88.2 ਹੈਗੀ ਹੈ, ਪਰ ਅੱਖ ਦੇ ਤਲ ਤੇ ਦ੍ਰਿਸ਼ਟੀ ਰੇਖਾ ਨਾਲ ਉਚਾਨ ਕੋਣ ਨਾਪਿਆ ਜਾ ਰਿਹਾ ਹੈ, ਤਾਂ 1.2 ਮੀਟਰ ਜਿਹੜਾ ਹੈ ਅਸੀਂ ਉਧਰੋਂ ਘਟਾ ਦੇਵਾਂਗੇ। ਸੋ ਗੁਬਾਰੇ ਦੁਆਰਾ ਤੈਅ ਕੀਤੀ ਦੂਰੀ ਕਿੰਨੀ ਹੋ ਗਈ? A B ਤੇ ਇਹ ਕਿਹਦੇ ਬਰਾਬਰ ਹੈ? DE। ਸੋ ਅਸੀਂ ਬੱਚਿਓ DE ਪਤਾ ਕਰਨਾ ਹੈ। ਆਓ ਦੇਖੀਏ। ਹੁਣ ਤ੍ਰਿਭੁਜ ACD ਵਿੱਚ, ACD ਦੇ ਵਿੱਚ cot ACD ਬਰਾਬਰ ਲਾਗਵੀਂ ਭੁਜਾ CD ਬਟਾ ਸਨਮੁਖ ਭੁਜਾ AD, ਠੀਕ ਹੈ, ਜਾਂ CD ਬਰਾਬਰ AD cot ACD, AD 87 ਹੈਗਾ ਤੇ cot 60 degree, ਤੇ cot 60 degree ਕਿੰਨਾ ਹੁੰਦਾ? 1 ਬਟਾ ਵਰਗਮੂਲ 3। ਸੋ ਇਹ ਹੋ ਗਿਆ CD ਬਰਾਬਰ 87 ਬਟਾ ਵਰਗਮੂਲ 3। ਤੇ ਹੁਣ ਤ੍ਰਿਭੁਜ BCE ਵਿੱਚ cot BCE ਬਰਾਬਰ ਫਿਰ ਲਾਗਵੀਂ ਭੁਜਾ ਜੋ CE ਹੈਗੀ ਹੈ ਤੇ ਬਟਾ ਆਪਣਾ ਸਨਮੁਖ ਭੁਜਾ ਜੋ ਕਿ BE ਹੈਗੀ ਹੈ। ਸੋ CE ਬਰਾਬਰ BE ਗੁਣਾ cot BCE ਬਰਾਬਰ 87 ਗੁਣਾ cot 30 degree, ਤੇ cot 30 degree ਬੱਚਿਓ ਵਰਗਮੂਲ 3 ਦੇ ਬਰਾਬਰ ਹੁੰਦਾ ਹੈ। ਸੋ CE ਬਰਾਬਰ 87 ਵਰਗਮੂਲ 3। ਤੇ ਹੁਣ DE ਬਰਾਬਰ CE ਘਟਾ CD, ਅਸੀਂ ਇਹ ਜਾਣ ਚੁੱਕੇ ਹਾਂ DE ਬਰਾਬਰ ਕਿਹਦੇ ਬਰਾਬਰ ਹੈ? CE ਤੇ ਘਟਾ CD। ਸੋ CE ਕਿੰਨਾ ਹੈਗਾ? 87 ਵਰਗਮੂਲ 3 ਘਟਾ ਇਹ ਕਿੰਨਾ ਹੈਗਾ CD? 87 ਬਟਾ ਵਰਗਮੂਲ 3। ਸੋ 87 ਬਟਾ ਵਰਗਮੂਲ 3, ਸੋ ਬਰਾਬਰ 87, ਅਸੀਂ ਸਾਂਝਾ ਬਾਹਰ ਲੈ ਲਿਆ ਤੇ ਇਹ ਕੀ ਬਣ ਗਿਆ? ਬ੍ਰੈਕਟ 'ਚ ਵਰਗਮੂਲ 3 ਘਟਾ 1 ਬਟਾ ਵਰਗਮੂਲ 3। ਹੁਣ ਬੱਚਿਓ, ਅਸੀਂ ਇਹ ਵਰਗਮੂਲ ਦਾ ਜਿਹੜਾ ਚਿੰਨ੍ਹ ਹੈਗਾ ਥੱਲਿਓਂ ਦੀ ਹਰ ਚੋਂ ਹਟਾਉਣਾ ਹੈ। ਆਓ ਹੁਣ ਉਹ ਕੰਮ ਕਰਦੇ ਹਾਂ ਤੇ ਇਹਦਾ ਪਰਿਮੇਈਕਰਨ ਕਰਦੇ ਹਾਂ, ਰੈਸ਼ਨਲਾਈਜੇਸ਼ਨ ਕਰਦੇ ਹਾਂ। ਸੋ ਇੱਥੇ ਮੈਂ ਦੁਬਾਰਾ ਲਿਖ ਦਿੱਤਾ D ਬਰਾਬਰ C ਘਟਾ CD ਬਰਾਬਰ 87 ਵਰਗਮੂਲ 3 ਘਟਾ 87 ਬਟਾ ਵਰਗਮੂਲ 3 ਬਰਾਬਰ, ਇਹਨੂੰ ਇੱਦਾਂ ਕਰਕੇ ਲਿਖ ਲਿਆ ਵਰਗਮੂਲ 3 ਘਟਾ 1 ਬਟਾ ਵਰਗਮੂਲ 3। ਹੁਣ ਬੱਚਿਓ, ਜਿਹੜੇ ਇਹਨੂੰ ਸਾਂਝਾ ਕੀਤਾ ਤੇ ਇਹ ਹੋ ਗਿਆ, ਜਿਹੜੇ ਇਹਦਾ ਇੱਦਾਂ ਕਰਕੇ ਵਰਗਮੂਲ 3 ਇੱਥੇ ਆ ਗਿਆ ਤੇ ਵਰਗਮੂਲ 3 ਗੁਣਾ ਵਰਗਮੂਲ 3 ਘਟਾ 1। ਹੁਣ ਵਰਗਮੂਲ 3 ਤੇ ਵਰਗਮੂਲ 3 3 ਹੋ ਗਿਆ। ਸੋ 3 ਘਟਾ 1 ਬਟਾ ਵਰਗਮੂਲ 3, ਇਹ ਆ ਗਿਆ 87। ਸੋ ਇਹ ਆ ਗਿਆ 3 ਚੋਂ ਗਿਆ 2, 87 ਗੁਣਾ 2 ਬਟਾ ਵਰਗਮੂਲ 3। 87 ਗੁਣਾ 2 ਕਿੰਨਾ ਹੋ ਗਿਆ? 174।
ਹੁਣ ਪਰਿਮੇय ਕਰਨ ਲਈ ਕੀ ਕਰਨਾ ਹੈ? ਇਹਨੂੰ ਵੀ ਵਰਗਮੂਲ 3 ਨਾਲ ਗੁਣਾ ਕਰਨਾ ਹੈ ਤੇ ਇਹਨੂੰ ਵੀ ਵਰਗਮੂਲ 3 ਨਾਲ ਗੁਣਾ ਕਰਨਾ। ਸੋ ਵਰਗਮੂਲ 3 ਬਟਾ ਵਰਗਮੂਲ 3। ਸੋ ਵਰਗਮੂਲ 3 ਗੁਣਾ ਵਰਗਮੂਲ 3 ਕਿਹਦੇ ਬਰਾਬਰ ਹੋ ਗਿਆ? 3 ਦੇ ਬਰਾਬਰ ਹੋ ਗਿਆ। ਠੀਕ ਹੈ, ਤੇ ਆ ਗਿਆ 174 ਵਰਗਮੂਲ 3। ਹੁਣ 174 ਨੂੰ 3 ਨਾਲ ਭਾਗ ਕੀਤਾ, 3 5 15 ਤੇ 3 8 24 ਤੇ ਵਰਗਮੂਲ 3। ਇਸ ਤਰ੍ਹਾਂ ਗੁਬਾਰੇ ਦੁਆਰਾ ਤੈਅ ਕੀਤੀ ਦੂਰੀ ਬਰਾਬਰ 58 ਵਰਗਮੂਲ 3 ਮੀਟਰ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਸਵਾਲ 13ਵਾਂ ਅਤੇ 14ਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।